ਮੈਂ ਤੁਹਾਡਾ ਪੱਤਰਕਾਰ Bhinder Maan ਅੱਜ ਤੁਹਾਡੀ ਅ, ਮੁਲਾਕਾਤ ਕਰਵਾਉਣੇ ਆ ਪ੍ਰਸਿੱਧ ਗੀਤਕਾਰ ਰਣਧੀਰ ਸਿੰਘ ਨੂਰ ਬਸੀ ਪਠਾਣਾ ਦੇ ਨਾਲ, ਜਿਨ੍ਹਾਂ ਦਾ ਲਿਖਿਆ ਗੀਤ ਉਸਤਾਦ ਸਵਰਗਵਾਸੀ ਉਸਤਾਦ ਸਰਦੂਲ ਸਿਕੰਦਰ ਨੇ ਗਾਇਆ ਸੀ, ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜੇ ਮਿਲੇ ਜੀਟੀ ਰੋਡ ਦੇ ਉੱਤੇ, ਜੋ ਬਹੁਤ ਹੀ ਮਕਬੂਲ ਹੋਇਆ ਸੀ। ਅੱਜ ਵੀ ਇਸ ਗੀਤ ਉੱਤੇ ਰੀਲਾਂ ਬਣਦੀਆਂ ਨੇ। ਕਰਵਾਉਣੇ ਆ ਮੁਲਾਕਾਤ ਰਣਧੀਰ ਸਿੰਘ ਨੂਰ ਜੀ ਦੇ ਨਾਲ। ਪਹਿਲਾਂ ਤਾਂ ਤੁਸੀਂ ਆਪਣੇ ਇਹ ਸ਼ਹਿਰ ਬਾਰੇ ਦੱਸੋ, ਤੁਹਾਡਾ ਸ਼ਹਿਰ ਕਿਹੜਾ ਤੇ ਤੁਹਾਨੂੰ ਗੀਤਕਾਰੀ ਦਾ ਇਹ ਸ਼ੌਂਕ ਕਿਵੇਂ ਪਿਆ ਜੀ?
ਗੀਤਕਾਰੀ ਦਾ ਸ਼ੌਕ ਤਾਂ ਕਲਾਕਾਰਾਂ ਨੂੰ ਸੁਣ ਕੇ ਪੈ ਗਿਆ, ਜਾਣ ਚੱਕ ਕੇ ਬਚਪਨ ਤੋਂ ਹੀ ਸਮਝੋ। ਉਸ ਤੋਂ ਬਾਅਦ ਹੌਲੀ ਹੌਲੀ ਚੱਲਦਾ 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 ਸੁਧਰ ਗਿਆ ਬਸ। ਤੇ ਕੁਛ ਉਸਤਾਦ ਜੀ ਦੀ ਕਿਰਪਾ ਹੋ ਗਈ, ਸਰਦਾਰ ਗੁਰਦੇਵ ਸਿੰਘ ਮਾਨ ਮਲੇਰਕੋਟਲੇ ਵਾਲਿਆਂ ਦੀ, ਤੇ ਉਹਨਾਂ ਨੇ ਕਲਮ 'ਚ ਕਾਫੀ ਸੁਧਾਰ ਲਿਆਂਦਾ। ਜਦੋਂ ਫਿਰ ਗੀਤ ਕਲਾਕਾਰ ਗਾਉਣ ਲੱਗ ਜਾਂਦਾ, ਫਿਰ ਥੋੜ੍ਹਾ ਹੌਸਲਾ ਵੀ ਹੋ ਜਾਂਦਾ।
ਕਦੇ ਅਜਿਹਾ ਵੀ ਹੋਇਆ, ਕਦੇ ਕਿਸੇ ਗਾਇਕ ਨੇ ਕਿਹਾ ਹੋਵੇ ਵੀ ਤੁਸੀਂ ਪਹਿਲਾਂ ਗੀਤ ਦਿਓ ਫਿਰ ਤੁਹਾਡਾ ਮਿਹਨਤ ਦਾ ਨਾ ਦੇਵਾਂਗੇ, ਹੋਇਆ ਕਦੇ ਇਸ ਤਰ੍ਹਾਂ ਦਾ ਜੀ?
ਇਹ ਤਾਂ ਕੋਈ ਵੀ ਨਹੀਂ ਕਰਦਾ ਗਾ ਵੀ ਮਿਹਨਤ ਤਾਂ ਫੇਰ ਦੇਵਾਂਗੇ। ਇਹ ਤਾਂ ਪਹਿਲਾਂ ਗੀਤ ਅਗਲੇ ਲੈ ਲੈਂਦੇ, ਬਾਅਦ 'ਚ ਦੇਣ ਜਾਂ ਨਾ ਦੇਣ ਉਹਨਾਂ ਦੀ ਮਰਜ਼ੀ ਹੁੰਦੀ ਆ।
ਅੱਛਾ ਜੀ, ਤੇ ਪਹਿਲਾਂ ਗੀਤ ਲੈ ਲੈਂਦੇ ਨੇ, ਮਿਹਨਤ ਦਾ ਨਾ ਦੇਣਾ ਨਾ ਦੇਣਾ ਉਹ ਬਾਅਦ ਦੀ ਗੱਲ ਹੈ ਜੀ।
ਬਾਅਦ ਦੀ ਗੱਲ ਆ।
ਦੇ ਦੇਣ ਤਾਂ ਵੀ ਚੰਗੀ ਗੱਲ ਹੈ, ਨਾ ਦੇਣ ਤਾਂ ਵੀ ਚੰਗੀ ਗੱਲ ਹੈ ਜੀ।
ਹਾਂ, ਚੰਗੀ ਹੋਆ ਹੁਣ ਤਾਂ।
ਜਿਹੜਾ ਪਹਿਲਾ ਗੀਤ ਲਿਖਿਆ ਅ, ਕਿਹੜਾ ਗੀਤ ਹੈ ਤੇ ਤੁਹਾਡਾ ਜਿਹੜਾ ਪਸੰਦੀਦਾ ਗੀਤ ਆ ਉਹ ਵੀ ਕਿਹੜਾ ਜੀ?
ਗੀਤ ਲਿਖਣ ਵਾਲੇ ਵਾਸਤੇ ਨਾ ਸਾਰੇ ਗੀਤ ਉਹਦੇ ਪਿਆਰੇ ਹੁੰਦੇ ਆ, ਆਪਣੇ ਬੱਚੇ ਵਾਂਗੂ ਹੁੰਦੇ ਆ। ਲੇਕਿਨ ਮੇਰਾ ਪਹਿਲਾ ਗੀਤ ਇੱਕ ਮੈਂ ਬਜਾਜੀ ਵਾਲਿਆਂ ਬਾਰੇ ਲਿਖਿਆ, ਜਿਹੜੇ ਪਿੰਡਾਂ 'ਚ ਫੇਰੀ ਲਾਉਂਦੇ ਆ, ਉਹ ਐਸ ਐਸ ਬਾਵਾ ਤੇ ਸੁਚੇਤ ਬਾਵਾ ਨੇ ਰਿਕਾਰਡ ਕਰਾਇਆ ਸੀ।
ਸੁਣਾਇਓ ਦੋ ਬੋਲ ਜੀ ਉਹਦੇ।
ਮੈਂ ਭਾਈ ਬਜਾਜੀ ਵਾਲਾ ਨਹੀਂ, ਬੀਬੀ ਦਿਲ ਦਾ ਕਾਲਾ, ਰੰਗ ਬਰੰਗੇ ਸੂਟ ਖਰੀਦੋ, ਸਭ ਰੰਗੀਆਂ ਸਲਵਾਰਾਂ, ਤੇਰਾ ਲੈਣ ਤੈਨੂੰ ਮੇਲੀ ਬੀਬੀ ਹੱਥ ਲੱਗਦਾ ਕਿਹੜੀ ਪੜਾ।
ਇਹ ਕਿਹੜੇ ਗਾਇਕ ਨੇ ਗਾਇਆ ਸੀ ਜੀ?
ਐਸ ਐਸ ਬਾਵਾ ਤੇ ਸੁਚੇਤ ਬਾਵਾ।
ਤੁਹਾਡੇ ਜਿਹੜੇ ਗੀਤ ਨੇ, ਤੁਹਾਡੇ ਲਿਖੇ ਗੀਤ ਕਿਹੜੇ ਕਿਹੜੇ ਗਾਇਕਾਂ ਨੇ ਗਾਏ ਨੇ ਜੀ? ਨਾਮ ਦੱਸ ਦਿਓ ਉਹਨਾਂ ਦੇ ਕੁਝ ਗਾਇਕਾਂ ਦੇ।
ਕਾਫੀ ਨੇ ਗਾਇਆ, ਨਾਂ ਤਾਂ ਹੁਣ ਜੇ ਆਪਾਂ ਗਿਣਨ ਲੱਗੀਏ ਆਪਾਂ ਘੰਟਾ ਲੱਗ ਜਾਣਾ। ਸਰਦੂਲ ਸਿਕੰਦਰ, ਅਮਰ ਨੂਰੀ, ਮਨਜੀਤ ਰਾਹੀ, ਦਲਜੀਤ ਕੌਰ, ਕੇਸਰ ਸਿੰਘ ਕੇਸਰ, ਸੀਤਾ ਸਿੱਧੂ, ਸੁਨੀਤਾ ਸਮਾਣਾ, ਸੋਨੀਆ ਸਿੱਧੂ ਤੇ ਬਾਕੀ ਲੁਧਿਆਣੇ ਬੇਦੀਪ, ਜਗਮੋਹਨ ਕੌਰ।
ਤੁਸੀਂ ਦੱਸਿਆ ਜੀ ਪਹਿਲਾਂ ਭੁਪਿੰਦਰ ਗਿੱਲ ਨੇ ਵੀ ਗਾਇਆ ਜੀ।
ਭੁਪਿੰਦਰ ਗਿੱਲ, ਮਿਸ ਨੀਲਮ, ਹੋਰ ਵੀ ਕਈ ਮੈਨੂੰ ਯਾਦ ਵੀ ਹੈ ਨਹੀਂ।
ਤੁਹਾਡਾ ਲਿਖਿਆ ਇੱਕ ਗੀਤ ਬਹੁਤ ਹੀ ਮਕਬੂਲ ਹੋਇਆ ਜੋ ਸਵਰਗਵਾਸੀ ਉਸਤਾਦ ਸਰਦੂਲ ਸਿਕੰਦਰ ਜੀ ਨੇ ਤੇ ਅਮਰ ਨੂਰੀ ਜੀ ਨੇ ਗਾਇਆ ਸੀ, ਤੇ ਅੱਜ ਵੀ ਉਸ ਗੀਤ ਤੇ ਰੀਲਾਂ ਬਣਦੀਆਂ ਨੇ ਤੇ ਅੱਜ ਵੀ ਉਹ ਗੀਤ ਪਸੰਦ ਕੀਤਾ ਜਾਂਦਾ ਸੀ, ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜੇ ਮਿਲੇ ਜੀਟੀ ਰੋਡ ਦੇ ਉੱਤੇ। ਇਹ ਗੀਤ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਇਹ ਫੁਰਨਾ ਆਇਆ, ਮਤਲਬ ਇੰਨਾ ਵਧੀਆ ਗੀਤ ਕਿਵੇਂ ਤੁਹਾਡੀ ਸਰਦੂਲ ਜੀ ਦੇ ਨਾਲ ਮੁਲਾਕਾਤ ਹੋਈ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਸਰਦੂਲ ਸਿਕੰਦਰ ਨਾਲ ਤਾਂ ਮੁਲਾਕਾਤ ਬਚਪਨ ਤੋਂ ਹੀ ਆ, ਜਦੋਂ ਸਰਦੂਲ ਬਿਲਕੁਲ ਛੋਟਾ ਸੀ, ਗਾਉਂਦਾ ਵੀ ਨਹੀਂ ਸੀ। ਤੇ ਬਾਕੀ ਮੈਂ ਖੰਨੇ ਰਹਿੰਦਾ, ਇਹ ਇੱਧਰ ਕਲਾਕਾਰ ਬਣ ਗਏ ਵਧੀਆ, ਮੈਂ ਵੀ ਖੰਨੇ ਦਾ, ਇਹ ਵੀ ਖੰਨੇ ਦੇ। ਤਾਂ ਇਹ ਗੀਤ ਉਸ ਟਾਈਮ ਲਿਖਿਆ ਗਿਆ, ਕਿਤੇ ਟਾਈਮ ਹੁੰਦਾ ਗੀਤ ਲਿਖਣ ਦਾ, ਲਿਖਿਆ ਗਿਆ। ਸਭ ਤੋਂ ਪਹਿਲਾਂ ਮਨਜੀਤ ਰਾਹੀ ਉੱਠ ਗਿਆ, ਕਹਿੰਦਾ ਮੈਂ ਹੀ ਕਰਾਉਣਾ ਗੀਤ ਇਹ।
ਸਰਦੂਲ ਨੇ ਝਿੜਕਿਆ ਉਹਨੂੰ, ਕਹਿੰਦਾ ਵੀ ਤੇਰੇ ਤੇਰੇ ਵੱਸ ਦਾ ਕੰਮ ਨਹੀਂ, ਗੀਤ ਮੈਂ ਗਾਉਣਾ ਇਹ। ਫਿਰ ਸਰਦੂਲ ਸਿੰਘ ਨੇ ਧੱਕੇ ਨਾਲ ਗੀਤ ਇਹ ਗਾਇਆ। ਅੱਜ ਉਹ ਗੀਤ ਤਾਂ ਤੁਸੀਂ ਸੁਣਦੇ ਵੀ ਤੁਸੀਂ ਕਿਹਦੀ ਕਿਆ ਪੋਜੀਸ਼ਨ ਆ।
ਆਹ ਮੋਬਾਈਲਾਂ ਦੇ ਵਿੱਚ, ਸੋਸ਼ਲ ਮੀਡੀਆ 'ਤੇ ਬਹੁਤ ਚੱਲਦਾ ਜੀ, ਰੀਲਾਂ ਦੀ ਰੀਲਾਂ ਬਣਦੀਆਂ ਨੇ। ਅਤੇ ਮਨਜੀਤ ਰਾਹੀ ਅਤੇ ਆਪਣਾ ਦਲਜੀਤ ਕੌਰ ਨੇ ਵੀ ਤੁਹਾਡੇ ਗੀਤ ਬਹੁਤ ਗਾਏ ਨੇ। ਉਹਨਾਂ ਦੇ ਕੋਈ ਗੀਤ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਮਕਬੂਲ ਹੋਇਆ ਹੋਵੇ, ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ ਕਿਹੜਾ ਗੀਤ ਨੇ।
ਗੀਤ ਹੁਣ ਇੱਕ ਮੇਰਾ ਗਾਇਆ ਦਾ ਨਾ, ਜੰਨ ਸੂਫੀਆਂ ਦੀ ਹੋਵੇ, ਦਾਰੂ ਪੀਣ ਵਾਲਾ ਕੋਈ ਨਾ ਲਿਆਈ ਵੀ।
ਹਾਂਜੀ, ਮੈਂ ਵੀ ਸੁਣਿਆ ਗੀਤ, ਵਧੀਆ ਲੱਗਿਆ ਜੀ, ਵਧੀਆ।
ਹਾਂ, ਇਹ ਗੀਤ ਦੇਖ ਲਓ ਵੀ ਪਹਿਲੇ ਮਨਜੀਤ ਰਾਹੀ, ਦਲਜੀਤ ਕੌਰ ਨੇ ਗਾਇਆ, ਫਿਰ ਅਮ, ਅਹ, ਹਰਬੰਸ ਰੈਲੋਂ ਅਸਾ ਜਿਹੜੀ ਕੁੜੀ ਉੱਥੇ ਸ਼ਰਮਾ ਸ਼ਰਮਾ ਉਹਨੇ ਗਾਇਆ। ਹੁਣ ਹੁਣ ਤੀਹ ਵਾਰੀ ਇਹ ਗੀਤ ਰਿਕਾਰਡ ਹੋਇਆ ਕੈਨੇਡਾ 'ਚ, ਗੁਰਪਾਲ ਮਟਿਆਲ ਨੇ ਗਾਇਆ ਇਹੀ ਗੀਤ, ਜੰਨ ਸੂਫੀਆਂ ਦੀ ਹੋਵੇ।
ਇੱਕ ਜਿਹੜਾ ਗੀਤ ਸੀ ਮੈਂ ਸੁਣਿਆ ਸੀ, ਕਹਿੰਦੇ ਕੋਈ ਤੁਸੀਂ ਦੋਝੀਆਂ ਪਰ ਵੀ ਗੀਤ ਗਾਇਆ, ਦੋਝੀ ਦੁੱਧ 'ਚ ਲੈਣ ਜਾਂਦਾ, ਉਹ ਉਹ ਗੀਤ ਕਿਹੜਾ ਸੀ ਜੀ?
ਹਾਂ ਹਾਂ ਹਾਂ, ਉਹ ਗੀਤ ਤਾਂ ਅਮ, ਜੱਟ ਦਾ ਟਰੱਕ ਬਹਿ ਕੇ ਦੇਖ ਲਾ ਸ਼ੱਕ, ਸਾਡੇ ਅੱਗੇ ਪਿੱਛੇ ਰੋਡ ਦੀ ਕਮਾਈ ਫਿਰਦੀ, ਇੱਕ ਦੁੱਧ ਦੇ ਗਲਾਸ ਪਿੱਛੇ ਦੋਝੀਆਂ ਦੇ ਮੁੰਡੇ ਨਾਲ ਲਾਈ ਫਿਰਦੀ।
ਕਿਆ ਬਾਤ ਹੈ! ਕਿਹੜੇ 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 ਕਲਾਕਾਰ ਨੇ ਗਾਇਆ ਤਾ ਜੀ?
ਮਨਜੀਤ ਰਾਹੀ, ਦਲਜੀਤ ਕੌਰ ਨੇ ਗਾਇਆ,
ਅੱਛਾ, ਮਨਜੀਤ ਰਾਹੀ। ਕਹਿੰਦੇ ਇੱਕ ਦੁੱਧ ਦੇ ਗਲਾਸ ਪਿੱਛੇ ਦੋਝੀਆਂ ਦੇ ਮੁੰਡੇ ਨਾਲ ਆੜੀ ਲਾਈ ਫਿਰਦੀ ਹੈ।
ਦੋਝੀਆਂ ਦੇ ਮੁੰਡੇ ਨਾਲ ਲਾਈ ਫਿਰਦੀ। ਹਾਂ।
ਨੂਰ ਸਾਹਿਬ ਜੀ, ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਗੀਤਕਾਰਾਂ ਦੇ ਲਿਖੇ ਹੋਏ ਸ਼ਬਦ, ਗੀਤਕਾਰਾਂ ਦੇ ਲਿਖੇ ਹੋਏ ਗੀਤ ਦੇ ਨਾਲ ਜਿਹੜੇ ਕਲਾਕਾਰ ਹੁੰਦੇ ਨੇ, ਗਾਇਕ ਹੁੰਦੇ ਨੇ, ਉਹ ਉਹ ਪ੍ਰਸਿੱਧ ਹੋ ਜਾਂਦੇ ਨੇ, ਬੁਲੰਦੀਆਂ 'ਤੇ ਪਹੁੰਚ ਜਾਂਦੇ ਨੇ, ਉਹਨਾਂ ਨੂੰ ਦੌਲਤ, ਸ਼ੋਹਰਤ ਸਭ ਕੁਝ ਮਿਲ ਜਾਂਦਾ ਹੈ। ਕਿਤੇ ਨਾ ਕਿਤੇ ਇਹ ਜਿਹੜੇ ਗੀਤਕਾਰ ਨੇ ਉਹ ਬਹੁਤ ਪਿੱਛੇ ਰਹਿ ਜਾਂਦੇ ਨੇ, ਉਹਨਾਂ ਦਾ ਮਿਹਨਤਦਾਨਾ ਵੀ ਨਹੀਂ ਮਿਲਦਾ। ਅਤੇ ਅਕਸਰ ਕਈ ਗੀਤਕਾਰ ਮੈਂ ਦੇਖੇ ਨੇ, ਉਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ, ਜਦ ਕਿ ਜਿਹੜੇ ਉਹਨਾਂ ਦੇ ਲਿਖੇ ਹੋਏ ਗੀਤਾਂ ਦੇ ਨਾਲ ਜਿਹੜੇ ਗਾਇਕ ਨੇ ਸੁਪਰ ਡੁਪਰ ਹਿੱਟ ਹੋ ਗਏ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਬਤ?
ਇਹ ਜਦੋਂ ਦਾ ਨਾ ਤਵੇ ਹੁਣ ਰਿਕਾਰਡ ਬੰਦ ਹੋਏ ਆ, ਕੈਸਟ ਯੁੱਗ ਚੱਲ ਪਿਆ, ਇਹ ਜਲਦੀ ਬੇਇਨਸਾਫੀ ਹੋਣ ਲੱਗ ਗਈ। ਕਲਾਕਾਰ ਆਪਣੀ ਮਰਜ਼ੀ ਕਰਦੇ ਆ, ਕਿਉਂਕਿ ਲਿਖ ਲਿਖਣ ਵਾਲੇ ਦਸ ਖੜੇ ਉਹਨਾਂ ਕੋਲ ਹੋਰ, ਉਹ ਫਿਰ ਜਿਹੜੇ ਚੰਗੇ ਮਾੜੇ ਦੀ ਵੀ ਪਰਖ ਨਹੀਂ ਕਰਦੇ। ਅੱਗੇ ਹੁੰਦੀਆਂ ਸੀ ਕੰਪਨੀਆਂ, ਦਿੱਲੀ ਰਿਕਾਰਡ ਹੋਇਆ ਕਰਦੀ ਸੀ, ਕਲਾਕਾਰ ਨੂੰ ਵੀ ਗਾਇਕ ਨੂੰ ਵੀ ਰਾਇਲਟੀ ਬਰਾਬਰ ਆਇਆ ਕਰਦੀ ਸੀ। ਉੱਥੇ ਬਕਾਇਦਾ ਫਾਈਲਾਂ ਲੱਗੀਆਂ ਹੁੰਦੀਆਂ ਤੀਆਂ, ਇੱਕ ਮਤਲਬ ਦਫ਼ਤਰ ਵਿੱਚ ਇੱਕ ਨਾਮ ਹੁੰਦੇ ਗੌਰਮੈਂਟ ਦੇ, ਉਹ ਉਹਦੇ ਵਿੱਚ ਹਿਸਾਬ ਕਿਤਾਬ ਕਰਕੇ ਪੈਸੇ ਉੱਥੋਂ ਹੀ ਭੇਜ ਦਿੰਦੇ ਨੇ, ਨਾ ਜਾਣ ਦੀ ਲੋੜ ਨਾ ਹਿਸਾਬ ਕਰਨ ਦੀ ਲੋੜ। ਉਹ ਬਕਾਇਦਾ ਲਿਸਟ ਆ ਜਾਂਦੀ ਸੀ, ਤੇਰਾ ਆਹ ਗੀਤ ਇੰਨੇ ਕੁ ਹੋਏ ਆ ਆਪ ਤੱਕ।
ਜਿਹੜੀ ਕੈਸਟਾਂ ਤੇ ਰੀਲਾਂ ਤੋਂ ਪਹਿਲਾਂ ਜਦੋਂ ਤਵੇ ਹੁੰਦੇ ਸੀ, ਜਦੋਂ ਤਵੇ ਜਿਸ ਜਿਹੜੀ ਕੰਪਨੀ ਮਤਲਬ ਰਿਕਾਰਡ ਕਰਦੀ ਸੀ, ਐਚ ਐਮ ਜਾਂ ਹੋਰ ਕੰਪਨੀ ਜਿਹੜੀ ਵੀ ਹੋਊਗੀ ਜੀ, ਵੀ ਉਹ ਕੰਪਨੀਆਂ ਮਤਲਬ ਕਲਾਕਾਰ ਨੂੰ ਵੀ ਅਤੇ ਗੀਤਕਾਰ ਨੂੰ ਵੀ ਅਤੇ ਸੰਗੀਤਕਾਰ ਨੂੰ ਵੀ ਉਹ ਰਿਆਇਲਟੀ ਦਿੰਦੀ ਹੈ, ਜਿੰਨਾ ਮਿਹਨਤ ਦਾ ਉਹਨਾਂ ਦਾ ਬਣਦਾ ਤਾਂ ਜਿੰਨੇ ਤਵੇ ਵਿਕਦੇ ਸੀ ਉਹਦੇ ਹਿਸਾਬ ਨਾਲ ਦਿੰਦੇ ਸੀ,
ਹਾਂ ਜਦ ਤੱਕ ਹਾਂ, H M B company Patiale ਕਹਿੰਦੀ ਸੀ। ਹਾਂ ਜੀ, ਹਾਂ ਜੀ, ਹਾਂ, ਰਾਇਲਟੀ ਹੁੰਦੀ ਸੀ। ਹਾਂ ਜੀ, ਆਪੇ ਉੱਥੋਂ ਪੈਸੇ ਭੇਜ ਦਿੰਦੇ ਨੇ।
ਉਹ ਉਸੇ ਹਿਸਾਬ ਨਾਲ ਪੈਸੇ ਮਤਲਬ ਅਗਲੇ ਦੇ ਖਾਤੇ 'ਚ ਭੇਜ ਦਿੰਦੇ ਸੀ।
ਹਾਂ
ਇਹ ਤੁਹਾਨੂੰ ਵੀ ਇਸ ਤਰ੍ਹਾਂ ਦੇ ਕੋਈ ਪੈਸੇ ਆਏ ਨੇ ਕਦੇ ਜੀ?
ਹਾਂ, ਮਨੀ ਆਰਡਰ ਵਗੈਰਾ ਵੀ ਆਉਂਦਾ।
ਅੱਛਾ, ਮਨੀ ਆਰਡਰ ਵਗੈਰਾ ਵੀ ਆਏ ਨਹੀਂ ਹੈ ਜੀ।
ਹਾਂ ਜੀ, ਹਾਂ,
ਅਤੇ ਇਹ ਤਾਂ ਫਿਰ ਬਹੁਤ ਵਧੀਆ ਕੰਮ ਸੀ ਜੀ,
ਬਹੁਤ ਬਹੁਤ ਵਧੀਆ, ਕੋਈ ਬੇਇਨਸਾਫੀ ਹੁੰਦੀ ਨਹੀਂ ਸੀ
ਨਾ ਕੋਈ ਗਾਇਕ ਚੀਟਿੰਗ ਕਰਦਾ, ਨਾ ਕੋਈ ਕੰਪਨੀ ਚੀਟਿੰਗ ਕਰ ਸਕਦੀ ਸੀ ਮਤਲਬ।
ਨਾ ਨਾ ਕੋਈ ਕਿਸੇ ਦੀ ਸ਼ਾਮਲ ਕਰਨ ਦੀ ਲੋੜ, ਗੀਤ ਦੇਤਾ ਉਹਨੇ ਕਰਾਤਾ, ਉੱਥੇ ਲਿਖਿਆ ਜਾਣਾ ਵੀ ਕਿਹਦਾ ਗੀਤ ਹੈ।
ਤੇ ਹੁਣ ਮਤਲਬ ਹੁਣ ਤਾਂ ਗਾਇਕਾਂ ਦੇ ਹੱਥ ਵਿੱਚ ਰਹਿ ਗਿਆ। ਤੁਸੀਂ ਹੁਣ ਗਾਇਕਾਂ ਨੂੰ ਮਤਲਬ ਜਿਹੜੇ ਗੀਤ ਲਿਖਦੇ ਨੇ ਉਹ ਉਹ ਕੀ ਅਪੀਲ ਕਰਨਾ ਚਾਹੁੰਦੇ, ਕੀ ਮਤਲਬ ਗਾਇਕਾਂ ਨੂੰ ਕਹਿਣਾ ਚਾਹੁੰਦੇ ਤੁਸੀਂ ਗੀਤਕਾਰ ਬਾਰੇ ਜੀ?
ਅਪੀਲ ਤਾਂ ਕੋਈ ਕਰਨ ਦਾ ਕੋਈ ਰਹੀ ਨਹੀਂ ਗੱਲ, ਹੁਣ ਤਾਂ ਖਤਮ ਹੋ ਗਿਆ ਗਾਇਕੀ ਦਾ ਯੁੱਗ ਹੀ ਖਤਮ ਹੋ ਗਿਆ ਸਾਡੇ ਵਾਲੀ ਦਾ ਤਾਂ। ਹੁਣ ਤਾਂ ਗਾਇਕੀ ਬਦਲ ਗਈ ਹੈ, ਕਿਉਂਕਿ ਦੁਕਾਨਾਂ ਵੀ ਖਤਮ ਹੋ ਗਏ, ਸੋਲੋ ਵੀ ਖਤਮ ਹੋ ਗਏ, ਹੋਰ ਤਰ੍ਹਾਂ ਦੇ ਸੋਲੋ ਚੱਲ ਪਏ। ਇਹ ਸੁਣਨ ਵਾਲੇ ਦਾ ਸਾਨੂੰ ਤਾਂ ਲੱਗਦਾ ਹੀ, ਸੁਣਨ ਵਾਲੇ ਵੀ ਨਾ ਸੁਣ ਨਾ ਸੁਣਨ ਵਾਲੇ ਨਾ ਦੇਖਣ ਵਾਲੇ।
ਪਿੱਛੇ ਜੇ ਤੁਸੀਂ ਪਤਾ ਚੱਲਿਆ ਜੀ ਬਹੁਤ ਜ਼ਿਆਦਾ ਬਿਮਾਰ ਰਹੇ, ਅ, ਤੁਹਾਨੂੰ ਕੋਈ ਕਿਸੇ ਸਿੰਗਰ ਦਾ ਜਾਂ ਕਿਸੇ ਕੋਈ ਦਰਸ਼ਕ ਦਾ ਜਾਂ ਕੋਈ ਕਿਸੇ ਦੀ ਕੋਈ ਹਮਦਰਦੀ ਪ੍ਰਗਟ ਜਾਂ ਕੋਈ ਮਿਲੀ ਹੈ? ਮਤਲਬ ਤੁਸੀਂ ਬਹੁਤ ਜ਼ਿਆਦਾ ਬਿਮਾਰ ਰਹੇ, ਪਤਾ ਚੱਲਿਆ ਜੀ।
ਹਮ, ਕੋਈ ਕੋਈ ਵੀ ਨਹੀਂ ਆਇਆ, ਖਬਰ ਨੂੰ ਵੀ ਨਹੀਂ ਆਇਆ ਕੋਈ।
ਖਬਰ ਮੈਨੂੰ ਨਹੀਂ, ਖਬਰ ਨੂੰ ਵੀ ਨਹੀਂ ਆਇਆ ਜੀ।
ਨਾ ਨਾ, ਇਹ ਤਾਂ ਇਹ ਮੇਰੇ ਪਰਿਵਾਰ ਦੇ ਸਾਂਭਿਆ ਭਤੀਜਿਆਂ ਨੇ,
ਅੱਛਾ ਜੀ,
ਲੱਖਾਂ ਰੁਪਇਆ ਲੱਗ ਗਿਆ
ਲੱਖਾਂ ਰੁਪਈਆ ਲੱਗ ਗਿਆ, ਪਰ ਕੋਈ ਗਾਇਕ ਜਾਂ ਕੋਈ ਮਤਲਬ ਜਾਂ ਕੋਈ ਦ- ਤੁਹਾਡਾ ਚਾਹਣ ਵਾਲਾ ਕੋਈ ਨਹੀਂ ਪਹੁੰਚਿਆ ਜੀ।
ਕਿਸੇ ਨਾ ਨਾ ਕੋਈ ਨਹੀਂ ਪਹੁੰਚਿਆ। ਫੋਨ ਬਥੇਰੇ ਆਏ ਆ ਹਮਦਰਦੀ ਦੇ, ਫੋਨ ਹਮਦਰਦੀ ਦੇ ਫੋਨ ਬਹੁਤ ਆਏ, ਪਰ ਮੈਂ ਕਿਹੜਾ ਸੁਣਦਾ ਤਾਂ, ਮੈਂ ਤਾਂ ਪਿਆ ਤਾ,
ਹਾਂਜੀ, ਹਮਦਰਦੀ ਦੇ ਫੋਨ ਬਹੁਤ ਨੇ। ਅੱਛਾ, ਪਿਆ ਤਾਂ ਹਮਦਰਦੀ ਦੇ ਫੋਨ ਜ਼ਰੂਰ ਆਏ ਆ, ਪਰ ਮ- ਮਤਲਬ ਜੇ ਕੋਈ ਕਹੇ ਵੀ ਕੋਲ ਆ ਕੇ ਮਦਦ ਕਿਸੇ ਨੇ ਕਰੀ ਹੋਵੇ ਨਾ, ਉਹ ਨਹੀਂ ਕਰੀ ਕਿਸੇ ਨੇ।
ਕੋਈ ਨਹੀਂ, ਕੋਈ ਨਹੀਂ। ਕਲਾਕਾਰ ਦੇਖੋ ਕਈ ਤਰ੍ਹਾਂ ਦੇ ਹੁੰਦੇ ਆ। ਇੱਕ ਸਾਡੇ ਮਹਾਨ ਕਲਾਕਾਰ ਹੋਏ ਕੁਲਦੀਪ ਮਾਣਕ ਜੀ, ਦੁਨੀਆ ਜਾਣਦੀ ਆ। ਉਹ ਮੇਰੇ ਭਤੀਜੇ ਦਾ ਵਿਆਹ ਤਾ, ਮੈਂ ਉਹਨਾਂ ਕੋਲ ਚਲਿਆ ਗਿਆ ਵੀ ਪ੍ਰੋਗਰਾਮ ਬੁੱਕ ਕਰਾਈਏ। ਤਾਂ ਮੇਰੀ ਜਾਣ ਪਛਾਣ ਤਾਂ ਇੰਨੀ ਉਹਦੀ ਵੀ ਆਮ ਮੇਲੇ ਲੁਧਿਆਣੇ ਘੁੰਮਦੇ ਫਿਰਦੇ ਮਿਲਦੇ ਰਹੇ, ਤੇ ਕੋਈ ਗੀਤ ਸੀ ਮੇਰਾ ਉਹਨੇ ਕਰਾਇਆ। ਮੈਂ ਗੱਲ ਕਰੀ ਵੀ ਮਾਨ ਸਾਹਿਬ ਵੀ ਮੇਰੇ ਭਤੀਜੇ ਦਾ ਵਿਆਹ ਏ, ਵੀ ਤੁਸੀਂ ਦੱਸੋ। ਕਹਿੰਦੇ ਆ ਜਾਊਂਗਾ ਮੈਂ। ਮੈਂ ਕਿਹਾ ਆਉਣਾ ਨਹੀਂ, ਗਾਉਣਾ ਵੀ ਆ, ਗਾ ਲੂੰਗਾ। ਅਸੀਂ ਕਿਹਾ ਵੀ ਮਿਊਜ਼ੀਸ਼ੀਅਨ ਵੀ ਲੈ ਕੇ ਆਏ, ਮਿਊਜ਼ੀਸ਼ੀਅਨ ਵੀ ਲਿਆਉਂਗਾ। ਅਸੀਂ ਕਿਹਾ ਜਨਾਬ ਪੈਸੇ ਦੱਸੋ ਫਿਰ। ਫਿਰ ਕਹਿੰਦਾ ਕਿਸੇ ਹੋਰ ਲੈ ਜਾਓ।
ਅੱਛਾ, ਕਹਿੰਦਾ ਵੀ ਮੈਂ ਤੁਹਾਡੇ ਭਤੀਜੇ ਦੇ ਮੁਫਤ ਗਾਊਂਗਾ, ਕਹਿੰਦਾ ਜੀ।
ਹਾਂ, ਮੈਂ ਜੇ ਮੈਨੂੰ ਮੈਂ ਕਹਿੰਦਾ ਮੈਂ ਆ ਜਾਊਂਗਾ, ਪੈਸੇ ਕਰਨੇ ਤਾਂ ਹੋਰ ਨਾ ਕਰੋ ਕਿ ਮੈਂ ਨਹੀਂ ਆਉਣਾ।
ਕਹਿੰਦਾ ਜੀ ਪੈਸੇ ਦੇਣੇ ਤਾਂ ਹੋਰ ਕਿਸੇ ਨੇ ਲੈ ਜਾਓ।
ਹਾਂ, ਫਿਰ ਹੋਰ ਲੈ ਜਾਓ।
ਵੀ ਤੁਹਾਡਾ ਉਹਨੇ ਇੰਨਾ ਸਤਿਕਾਰ ਕਰਿਆ ਜੀ।
ਇੰਨਾ ਮਾਣ ਕੀਤਾ, ਮੈਂ ਭੁੱਲਦਾ ਨਹੀਂ ਜ਼ਿੰਦਗੀ ਭਰ।
ਅੱਛਾ, ਭਾਵੇਂ ਅ, ਸਵਰਗਵਾਸੀ ਕੁਲਦੀਪ ਮਾਣਕ ਇਸ ਦੁਨੀਆ ਵਿੱਚ ਨਹੀਂ ਹੈ, ਪਰ ਉਹਨਾਂ ਦੀ ਜਿਹੜੀ ਅ, ਵਧੀਆ ਗੱਲ ਹੈ ਤੁਹਾਨੂੰ ਅੱਜ ਤੱਕ ਵੀ ਯਾਦ ਹੈ ਜੀ।
ਭੁੱਲ ਨਹੀਂ ਸਕਦੀ ਕਦੇ ਵੀ, ਸਾਡੇ ਪਰਿਵਾਰ ਨੂੰ ਨਹੀਂ ਭੁੱਲਦੀ ਕਿਸੇ ਨੂੰ।
ਅੱਛਾ, ਵੀ ਜਿਹੜਾ ਅ, ਉਹ ਤੁਹਾਡੇ ਵਿਆਹ ਦੇ ਵਿੱਚ ਹੋਇਆ ਗੀਤ ਖਾੜਾ ਲਾਇਆ ਉਹਨੇ ਅ, ਬਸੀ ਪਠਾਣਾ ਦੇ ਵਿੱਚ, ਪਰ ਪੈਸਾ ਨਹੀਂ ਕੋਈ ਲਿਆ ਹੈ ਜੀ।
ਹਾਂ ਹਾਂਜੀ ਹਾਂਜੀ, ਬਹੁਤ ਖਾੜਾ ਦਾ ਪੈਸਾ ਇੱਕ ਵੀ ਨਹੀਂ ਲਿਆ। ਕਹਿੰਦੇ ਵੀ ਰਹੇ ਵੀ ਕੁਛ ਨਾ ਕੁਛ, ਨਹੀਂ ਕਹਿੰਦਾ।
ਨੂਰ ਸਾਹਿਬ ਜੀ, ਜੇਕਰ ਤੁਹਾਡੇ ਨਾਲ ਕੋਈ ਗੱਲਬਾਤ ਕਰਨਾ ਚਾਹਵੇ ਤਾਂ ਤੁਸੀਂ ਆਪਣੇ ਦਰਸ਼ਕਾਂ ਨੂੰ, ਆਪਣੇ ਚਾਹਣ ਵਾਲਿਆਂ ਨੂੰ ਆਪਣਾ ਫੋਨ ਨੰਬਰ ਜ਼ਰੂਰ ਦੱਸੋ ਜੀ।
ਮੇਰਾ ਨੰਬਰ ਪਝੱਤਰ ਜ਼ੀਰੋ ਬਿਆਸੀ ਪੰਜਾਹ ਤਿੰਨ ਸੌ ਬਾਰਾਂ,
ਇਹ ਨੂਰ ਸਾਹਿਬ ਨੇ ਵੀ ਦੱਸਿਆ ਜੀ, ਇਹਨਾਂ ਦਾ ਨੰਬਰ ਹੈ ਪੰਝੱਤਰ ਜ਼ੀਰੋ ਬਿਆਸੀ ਪੰਜਾਹ ਤਿੰਨ ਸੌ ਬਾਰਾਂ।
ਪੰਜਾਹ ਬਾਰਾਂ।
ਇਹ ਇਹਨਾਂ ਦੇ ਤੁਸੀਂ ਮੋਬਾਈਲ ਨੰਬਰ 'ਤੇ ਜੇਕਰ ਕੋਈ ਦਰਸ਼ਕ ਗੱਲ ਕਰਨਾ ਚਾਹੁੰਦਾ ਹੋਵੇ, ਚਾਹੇ ਦੇਸ਼ ਵਿੱਚ ਹੋਵੇ ਚਾਹੇ ਭਾਵੇਂ ਵਿਦੇਸ਼ ਵਿੱਚ ਹੋਵੇ, ਉਹ ਇਹਨਾਂ ਨਾਲ ਗੱਲਬਾਤ ਕਰ ਸਕਦਾ ਹੈ, ਹਾਲ ਹਾਲ ਚਾਲ ਪੁੱਛ ਸਕਦਾ ਹੈ। ਇਹ ਇਹਨਾਂ ਦਾ ਮੋਬਾਈਲ ਨੰਬਰ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਧੰਨਵਾਦ।